ਐਂ ਕਰ।
ਹਾਂ ਜੀ।
ਆਹ ਗੱਡੀ ਆ ਗਈ ਆਪਣੀ, ਆਹ ਹੋਟਲ ਆ ਗਿਆ ਹੁਣ ਆਪਾਂ, ਹੈਂ। ਨਾਲੇ ਉਰੇ ਡੋਡੇ ਡਾਡੇ ਪੀਂਦੇ ਆਂ।
ਹਾਂਜੀ।
ਨਾਲੇ ਆਪਾਂ ਇੱਥੇ ਰੋਟੀ ਖਾਂਦੇ ਆਂ। ਚੱਲ ਆਪਾਂ ਇੱਥੇ ਚੱਲ, ਹੋਟਲ ਆਪਣੇ ਪੁਰਾਣੇ ਮਿੱਤਰਾਂ ਦਾ।
ਅੱਛਾ ਜੀ।
ਓਏ ਆ ਜਾ ਹੁਣ, ਉਹ ਤਾਂ ਭੁੱਖਾ ਮਰੀ ਜਾਣਾ ਐਵੇਂ ਈ ਮੇਰੇ ਯਾਰ। ਉੱਥੇ ਚੱਲ ਕੇ ਦੇਖਾਂਗੇ ਫੇਰ। ਟਾਇਰ ਟੂਰ ਖੜਕਾ ਲੈ ਮਾੜੇ ਮੋਟੇ।
ਕੋਈ ਨਹੀਂ।
ਟਾਇਰ ਖੜਕਾ, ਊਈਂ ਨਹੀਂ ਕੀ। ਟਾਇਰ ਖੜਕਾ ਪਹਿਲਾਂ, ਟਾਇਰ ਖੜਕਾ। ਇੱਥੇ ਹੱਥ ਨਾਲ ਹੀ ਮਾਰਿਆ। ਹਾਂ, ਚੱਲ।
ਚਲੋ ਬਸ।
ਚੱਲ ਆ ਜਾ।
ਓਕੇ ਨੇ ਟਾਇਰ ਤਾਂ ਜੀ?
ਓਕੇ ਤਾਂ ਹੈਗੇ, ਤੈਨੂੰ ਮੈਂ ਦੱਸਾਂ, ਟਾਇਰ ਟੂਰ ਚੰਗੀ ਤਰ੍ਹਾਂ ਖੜਕਾਇਆ ਕਰ।
ਐਨ ਓਕੇ ਨੇ।
ਤੂੰ ਉੱਤਰ ਕੇ ਆ ਜਾਂਦਾ ਹੁੰਦਾ ਥੱਲੇ। ਉਹਦਾ ਦੋ ਤਿੰਨ ਚਾਰ ਕੱਪ ਉਹਦੀ ਠੋਕਦਾ ਇਕੱਠੇ, ਫਿਰ ਚਰੀ ਜਾਂਦਾ ਹੁੰਦਾ। ਤੈਨੂੰ ਇੰਨਾ ਨਹੀਂ ਪਤਾ ਵੀ ਗੱਡੀ ਖੜ ਗਈ, ਟਾਇਰ ਦੇਖਣੇ ਨੇ।
ਹਾਂ, ਠੀਕ ਹੈ ਜੀ।
ਇੱਥੇ ਹੋਟਲ ਆ ਆਪਣਾ ਪੁਰਾਣਾ, ਉਰੇ ਪੁਰਾਣੇ ਖੜਦੇ ਰਹੇ ਆ ਆਪਾਂ।
ਅੱਛਾ।
ਹਾਂ, ਹੁਣ ਸਿੱਖ ਲੈ ਜਾਚ ਉਰੇ ਦੀ।
ਠੀਕ ਹੈ।
ਹਾਂ, ਕਦੇ ਆਉਂਦਾ ਜਾਂਦਾ ਕਿਤੇ ਹੋਰ ਏ ਬ੍ਰੇਕਾਂ ਮਾਰੀ ਜਾਵੇਂ। ਇਹ ਪੁਰਾਣਾ ਹੋਟਲ ਹੈ, ਇੱਥੇ ਜਿੰਨੀਆਂ ਗੱਡੀਆਂ ਖੜਦੇ, ਸਾਰੇ ਪੁਰਾਣੇ ਪੱਕੇ ਬੰਦੇ ਖੜਦੇ ਨੇ ਇੱਥੇ।
ਠੀਕ ਹੈ।
ਹਾਂ।
ਆਓ ਸਰਦਾਰ ਜੀ, ਆਓ।
ਹਾਂਜੀ, ਹਾਂਜੀ, ਕੀ ਹਾਲ ਹੈ?
ਵਧੀਆ ਜੀ।
ਠੀਕ ਹੋ?
ਹੋਰ ਜੀ।
ਲੈ ਵੀ ਚਲੋ ਆ ਜਾ ਮਿੱਤਰਾ, ਐਂ ਹੁੰਦੀਆਂ ਨੇ ਉਰੇ ਸਿਫਤਾਂ।
ਹੋਰ ਵਧੀਆ ਜੀ?
ਹਾਂ, ਕਿਆ ਹਾਲ ਹੈ?
ਵਧੀਆ, ਵਧੀਆ।
ਠੀਕ ਹੋ ਖਾਨ ਸਾਹਿਬ?
ਵਧੀਆ ਜੀ।
ਹੋਰ ਜੀ।
ਆ ਜਾਓ, ਬੈਠੋ ਬਈ।
ਬੈਠੋ ਬਈ। ਪਾਣੀ ਲੈ ਓਏ।
ਪਾਣੀ ਲੈ। ਓ ਲਿਆ ਵੀ ਪੁੱਤਰਾ। ਗੌਰ ਕਰ ਲੈ ਉਰੇ, ਇਹ ਆਪਣੇ ਬੰਦਿਆਂ ਦਾ ਹੋਟਲ ਆ ਉਰੇ।
ਅੱਛਾ।
ਹਾਂ, ਕਿਤੇ ਮਾਰ ਕੇ ਉਡਾਰੀ, ਕਦੇ ਕਿਤੇ ਰੁਕ ਜਾਓ, ਕਦੇ ਕਿਤੇ ਰੁਕ ਜਾਓ। ਹਾਂ।
ਇੱਥੇ ਹੀ ਰੁਕਿਆ ਕਰਾਂਗੇ ਆਪਾਂ।
ਇਹ ਆਪਣੇ ਸਿਰਫ ਡਰਾਈਵਰ ਰੁਕਦੇ ਨੇ ਉਰੇ।
ਠੀਕ ਹੈ ਜੀ।
ਸਾਰੀਆਂ ਗੱਡੀਆਂ ਲਾਈਨ ਵਾਲੀਆਂ ਰੁਕਦੀਆਂ, ਬੰਬੇ ਵਾਲੀਆਂ, ਭਾਟੀਓਂ ਚੱਲ ਕੇ ਆਉਂਦੀਆਂ, ਉਹ ਵੀ ਇੱਥੇ ਰੁਕਦੀ ਹੈ।
ਠੀਕ ਹੈ।
ਹਾਂ। ਉਹ ਲੈ ਵੀ ਮਿੱਤਰਾ, ਆ ਕੇ ਦਾਲ ਸਬਜ਼ੀ ਦੱਸ ਪੁੱਤਰ। ਸ਼ੇਰ ਬੱਗਿਆ, ਆ ਕੇ ਦਾਲ ਸਬਜ਼ੀ ਦੱਸ ਪੁੱਤਰ।
ਜੀ ਸਰ, ਹਾਂਜੀ ਬਾਈ ਜੀ।
ਉਹ ਕੀ ਹਾਲ ਹੈ ਛੋਟੇ? ਦਾਲ ਸਬਜ਼ੀ। ਪਲੇਟ ਚਮਚਾ ਪਾ ਲਿਆ। ਖੜਾ ਰਹਿ।
ਸਪੈਸ਼ਲ ਸਬਜ਼ੀ ਹੈ ਜੀ ਬਾਈ ਜੀ, ਕੱਦੂ ਅੰਗੂਰ।
ਕੱਦੂ ਅੰਗੂਰ?
ਲਾ ਦਿੰਦੇ ਜੀ।
ਹਾਂ।